ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇਸ ਇਲਾਕੇ ਦੀ ਜਿਹੜੀ ਸੰਗਤ ਹੈ, ਉਹਨੂੰ ਬਹੁਤ ਫਾਇਦਾ ਹੋਣ ਜਾ ਰਿਹਾ ਹੈ।
ਅਸੀਂ life care foundation ਦਾ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨੇ ਸਾਡੇ ਪਿੰਡ ਦੇ ਵਿੱਚ ਜਿਹੜੀ ਆ ਬਲੱਡ ਸੈਂਪਲ ਚੈੱਕ ਦੀ ਮੁਹਿੰਮ ਚਲਾਈ ਹੈ।
ਹਰ ਤੁਸੀਂ ਟੈਸਟ ਪਚੱਤਰ ਪਰਸੈਂਟ ਛੂਟ ਤੇ ਕਰਾ ਸਕਦੇ ਹੋ। ਜਿਹੜਾ ਸੌ ਦਾ ਟੈਸਟ ਹੈ, ਉਹ ਪੱਚੀ 'ਚ ਹੋਵੇਗਾ ਤੇ ਜਿਹੜੇ ਹਾਰਟ ਦੇ ਸੀਰੀਅਸ ਪੇਸ਼ੈਂਟ ਨੇ, ਉਹਨਾਂ ਦੇ ਫ੍ਰੀ ਟੈਸਟ ਕੀਤੇ ਜਾਂਦੇ ਹਨ ਜੀ।
ਅੱਜ ਸਤਿਗੁਰਾਂ ਨੇ ਮਹਾਨ ਕਿਰਪਾ ਕੀਤੀ ਹੈ। Life Care foundation ਵੱਲੋਂ, Dera Bassi ਵੱਲੋਂ ਪਿੰਡ ਜਲਮਾਣਾ ਗੁਰਦੁਆਰਾ ਸਿੰਘ ਸਭਾ ਭਿੱਖੀ ਵਿਖੇ ਕਲੈਕਸ਼ਨ ਸੈਂਟਰ laboratory ਦਾ ਉਦਘਾਟਨ ਜੋ ਹੈ ਉਹ ਕੀਤਾ ਗਿਆ ਹੈ। ਇਹਦੇ ਵਿੱਚ ਸਤਿਗੁਰਾਂ ਜੀ ਦੇ ਸ਼ੁਕਰਾਨੇ ਦੀ ਅਰਦਾਸ ਵੀ ਕੀਤੀ ਗਈ ਹੈ ਤੇ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸੰਗਤਾਂ ਸਹਿਯੋਗ ਕਰੋ। ਜਿਨ੍ਹਾਂ ਨੇ ਵੀ ਕੋਈ ਆਪਣੇ ਸਰੀਰ ਦਾ ਚੈੱਕਅਪ ਕਰਾਉਣਾ ਹੈ, ਪਚੱਤਰ ਪਰਸੈਂਟ ਜੋ ਹੈ ਉਹ ਛੂਟ ਦਿੱਤੀ ਗਈ ਹੈ ਅਤੇ ਕਿਸੇ ਨੂੰ ਵੀ ਕੋਈ ਤਕਲੀਫ ਹੈ ਤਾਂ ਉਹ ਗੁਰੂ ਘਰ ਵਿਖੇ ਆ ਕੇ ਮਾਈ ਭਾਈ ਆਪਣਾ ਚੈੱਕਅਪ ਟੈਸਟ ਜੋ ਹੈ ਉਹ ਕਰਵਾ ਸਕਦੇ ਹੋ। ਅਸੀਂ ਗੁਰਦੁਆਰਾ ਸਾਹਿਬ ਵੱਲੋਂ, ਕਮੇਟੀ ਵੱਲੋਂ ਡਾਇਰੈਕਟਰ ਸਰਦਾਰ ਅਵਤਾਰ ਸਿੰਘ ਜੀ ਬੈਣੀਵਾਲ, ਮੈਨੇਜਰ ਸਰਦਾਰ ਡਾਕਟਰ ਜਤਿੰਦਰਪਾਲ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰੀਆਂ ਸੰਗਤਾਂ ਦਾ ਧੰਨਵਾਦ।
ਅੱਜ life care foundation ਵੱਲੋਂ ਬੜੀ ਖੁਸ਼ੀ ਦੇ ਨਾਲ ਇਹ ਦੱਸਿਆ ਜਾ ਰਿਹਾ ਕਿ ਇੱਕ ਸੌ ਪੈਂਹਠਵਾਂ ਕਲੈਕਸ਼ਨ ਸੈਂਟਰ ਪਿੰਡ ਜਲਮਾਣਾ ਅਸੰਧ ਤੋਂ ਕਰਨਾਲ ਰੋਡ ਦੇ ਉੱਤੇ ਅਸੀਂ ਗੁਰਦੁਆਰਾ ਭਿੱਖੀ ਵਾਲਾ ਗੁਰਦੁਆਰਾ ਸਿੰਘ ਸਭਾ ਵਿਖੇ ਖੋਲ੍ਹਿਆ ਹੈ। ਇਸ ਕਲੈਕਸ਼ਨ ਸੈਂਟਰ ਦੇ ਨਾਲ ਇਸ ਇਲਾਕੇ ਦੀ ਜਿਹੜੀ ਸੰਗਤ ਹੈ, ਉਹਨੂੰ ਬਹੁਤ ਫਾਇਦਾ ਹੋਣ ਜਾ ਰਿਹਾ ਹੈ ਅਤੇ ਇਸ ਦੇ ਸੈਂਟਰ ਦੇ ਖੋਲ੍ਹਣ ਦੇ ਵਿੱਚ ਸਾਡੀ ਸਾਰੀ ਗੁਰਦੁਆਰਾ ਕਮੇਟੀ ਨੇ ਬਹੁਤ ਸਹਿਯੋਗ ਕੀਤਾ ਹੈ, ਜਿਹਦੇ ਵਿੱਚ ਬਾਪੂ ਹਰਦੀਪ ਸਿੰਘ ਜੀ ਨੇ, ਸਰਪੰਚ ਸਾਹਿਬ ਅੰਗਰੇਜ਼ ਸਾਹਿਬ ਨੇ ਅਤੇ ਦਵਿੰਦਰ ਖਾਰਾ ਜੀ ਨੇ ਜੀ ਅਤੇ ਸਾਡੇ ਨਾਲ ਸਰਦਾਰ ਗੁਰਲਾਲ ਸਿੰਘ ਮਨੇਜ ਸਾਹਿਬ ਨੇ। ਇਹਨਾਂ ਨੇ ਬਹੁਤ ਉੱਦਮ ਕਰਕੇ ਸਾਨੂੰ ਪ੍ਰੇਰਨਾ ਲੈ ਦੇ ਕੇ ਇੱਥੇ ਲਿਆਂਦਾ ਹੈ ਕਿ ਸਾਡੇ ਏਰੀਏ ਦੇ ਵਿੱਚ ਸੰਗਤ ਦੇ ਭਲੇ ਲਈ ਤੁਸੀਂ ਇਹ ਜਿਹੜਾ ਕਾਰਜ ਕਰ ਰਹੇ ਹੋ, ਸਾਡੇ ਕਲੈਕਸ਼ਨ ਸੈਂਟਰ ਖੋਲ੍ਹੋ। ਅਤੇ ਇਸ ਸਮੇਂ ਮੇਰੇ ਨਾਲ ਸਰਪੰਚ ਸਾਹਿਬ ਖੜ੍ਹੇ ਨੇ, ਇਹਨਾਂ ਦੇ ਨਾਲ ਦਵਿੰਦਰ ਖਾਰਾ ਜੀ ਖੜ੍ਹੇ ਨੇ ਜੀ ਅਤੇ ਹੋਰ ਵੀ ਪਤਵੰਤੇ ਸੱਜਣ ਖੜ੍ਹੇ ਨੇ, ਸਮੀਤ ਮੈਨੇਜਰ ਜੀ ਖੜ੍ਹੇ ਨੇ ਨਾ ਜੀ। ਇਹਨਾਂ ਸਾਰੀ ਸੰਗਤ ਦਾ ਅਸੀਂ life care foundation ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਮੈਂ ਸੰਗਤ ਨੂੰ ਵੀ ਅਪੀਲ ਕਰਦਾ ਹਾਂ ਕਿ ਜਿੰਨੇ ਵੀ ਤੁਹਾਡੇ ਜਲਮਾਣੇ ਦੀ ਸੰਗਤ ਹੈ ਜਾਂ ਨੇੜੇ ਦੇ ਪਿੰਡ ਹੈ, ਸ਼ੇਖੂਪੁਰਾ ਹੈ, ਡਾਚਰ ਹੈ, ਗੋਂਦਰ ਹੈ, ਹੈ ਨਾ ਜੀ, ਅਤੇ ਹੋਰ ਵੀ ਪਿੰਡ ਨੇੜੇ ਦੇ ਜਿੰਨੇ ਵੀ ਨੇ, ਠਰੀ ਗਿਆਨੀ ਪਿੰਦਰਪਾਲ ਸਿੰਘ ਜੀ ਦਾ ਪਿੰਡ ਹੈ ਨਾਲ ਹੀ ਆਪਣੇ ਠਰਵਾ ਮਾਜਰਾ ਜੀ, ਇਹਨਾਂ ਸਾਰੇ ਪਿੰਡਾਂ ਦੇ ਸੰਗਤ ਨੂੰ ਅਪੀਲ ਹੈ ਕਿ ਬਹੁਤ ਹੀ ਘੱਟ ਰੇਟ 'ਤੇ ਸਾਡੀ ਸੰਸਥਾ, ਸਮਾਜ ਸੇਵੀ ਸੰਸਥਾ ਐਨ ਜੀ ਓ, ਇਹ ਟੈਸਟ ਕੋਈ ਵੀ ਸੌ ਰੁਪਏ ਵਾਲਾ ਪੱਚੀ ਰੁਪਏ ਵਿੱਚ ਕਰ ਦਿੰਦੀ ਹੈ ਅਤੇ ਤੁਸੀਂ ਲਾਹਾ ਲਓ। ਇਸ ਤੋਂ ਬਿਨਾਂ ਜਿਹੜੇ ਡਾਇਲਸਿਸ ਪੇਸ਼ੈਂਟ ਨੇ ਜੀ, ਉਹਨਾਂ ਦੇ thirty seven test free of cost ਸਾਡੀ ਸੰਸਥਾ ਵੱਲੋਂ ਕੀਤੇ ਜਾਂਦੇ ਹਨ। ਜਿਹੜੇ ਟੈਸਟ ਕੀਮੋਥੈਰੇਪੀ ਦੇ ਹੁੰਦੇ ਹਨ ਅਠਤਾਲੀ ਟੈਸਟ, ਉਹ ਵੀ ਸਾਡੀ ਸੰਸਥਾ ਫ੍ਰੀ ਆਫ ਕੋਸਟ ਕਰਦੀ ਹੈ। ਸੋ ਇਹ ਵੱਡੀਆਂ ਸੇਵਾਵਾਂ ਸੰਸਥਾ ਕਰ ਰਹੀ ਹੈ। ਤਕਰੀਬਨ ਬਾਰਾਂ ਸੌ ਪੇਸ਼ੈਂਟ ਦੇ ਅਸੀਂ ਅਡਾਪਟ ਕੀਤੇ ਹੋਏ, ਜਿਨ੍ਹਾਂ ਦੇ ਕਾਰਡ ਬਣਾ ਕੇ ਦਿੱਤੇ ਪੱਕੇ, ਕਿ ਉਹ ਕਿਤੋਂ ਵੀ ਜਾ ਕੇ ਜਿਨ੍ਹਾਂ ਦੇ ਟਰੀਟਮੈਂਟ ਅੰਡਰ ਟਰੀਟਮੈਂਟ ਪੇਸ਼ੈਂਟ ਨੇ, ਉਹ ਆਪਣਾ ਟੈਸਟ ਕਰਵਾ ਸਕਦੇ ਹਨ। ਅਤੇ ਮੈਂ ਸਾਰੀ ਸੰਗਤ ਨੂੰ ਵਾਰ-ਵਾਰ ਅਪੀਲ ਕਰਦਾ ਹਾਂ ਐਜ ਏ ਮੈਨੇਜਰ ਕਿ ਤੁਸੀਂ ਆਓ, ਆ ਕੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਭਿੱਖੀ ਵਾਲਾ, ਪਿੰਡ ਜਲਮਾਣਾ ਵਿਖੇ ਸੱਤ ਤੋਂ ਸਾਢੇ ਗਿਆਰਾਂ ਵਜੇ ਤੱਕ ਇਹ ਲੈਬ ਸਦਾ ਖੁੱਲ੍ਹੀ ਰਹੇਗੀ ਅਤੇ ਐਤਵਾਰ ਵਾਲੇ ਦਿਨ ਵੀ ਓਪਨ ਰਹੇਗੀ, ਕੋਈ ਛੁੱਟੀ ਨਹੀਂ। ਸਿਰਫ ਇੱਕ ਦੀਵਾਲੀ ਦੇ ਦਿਨ ਦੀ ਸਾਡੀ ਸੰਸਥਾ ਛੁੱਟੀ ਦਿੰਦੀ ਹੈ। ਅਤੇ ਸੰਸਥਾ ਨੇ ਇਸ ਵੱਡੇ ਉਪਰਾਲੇ ਦੇ ਵਿੱਚ ਜਿੰਨੇ ਜਿੰਨੇ ਵੀ ਇੱਥੇ ਲੋਕ ਆਏ ਨੇ, ਅੱਜ ਪਹੁੰਚੇ ਨੇ, ਤਕਰੀਬਨ ਪੰਜਾਹ ਤੋਂ ਸੱਠ ਪੇਸ਼ੈਂਟ ਹੁਣ ਤੀਕਰ ਆਪਣੇ ਟੈਸਟ ਕਰ ਕਰਾ ਚੁੱਕੇ ਨੇ। ਸੋ ਮੇਰੀ ਸਾਰੀ ਸੰਗਤ ਨੂੰ ਵਾਰ-ਵਾਰ ਅਪੀਲ ਹੈ ਕਿ ਆਓ ਅਤੇ ਆ ਕੇ ਇਸ ਕਲੈਕਸ਼ਨ ਸੈਂਟਰ ਤੋਂ ਆਪਣੇ ਟੈਸਟ ਕਰਵਾਓ, ਤਾਂ ਜੋ ਜਿਹੜੇ ਵਾਧੂ ਦੇ ਆਪਾਂ ਨੂੰ ਖਰਚੇ ਪੈਂਦੇ ਨੇ ਬਾਹਰ, ਲੁੱਟ ਹੈ ਜਿਹੜੀ ਲੈਬਾਂ ਦੀ, ਉਹ ਤੋਂ ਆਪਾਂ ਬਚ ਸਕੀਏ। ਕੋਈ ਵੀ ਟੈਸਟ ਤੁਸੀਂ ਸੌ ਰੁਪਏ ਵਾਲਾ ਪੱਚੀ ਰੁਪਏ 'ਚ ਕਰਾ ਸਕਦੇ ਹੋ ਅਤੇ ਸਾਡੀ ਸੰਸਥਾ ਐਨ ਏ ਬੀ ਐਲ ਤੋਂ ਅਪਰੂਵਡ ਹੈ। ਸੋ ਮੇਰੀ ਸਾਰਿਆਂ ਨੂੰ ਵਾਰ-ਵਾਰ ਬੇਨਤੀ ਅਤੇ ਸਾਰਿਆਂ ਦਾ ਮੈਂ ਤਹਿ ਦਿਲੋਂ ਅਤੇ life care foundation ਵੱਲੋਂ ਵੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਅਸੀਂ life care foundation ਦਾ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨੇ ਸਾਡੇ ਪਿੰਡ ਦੇ ਵਿੱਚ ਜਿਹੜੀ ਆ ਬਲੱਡ ਸੈਂਪਲ ਚੈੱਕ ਦੀ ਮੁਹਿੰਮ ਚਲਾਈ ਹੈ। ਹਰਿਆਣੇ ਦੇ ਵਿੱਚ ਇਹਨਾਂ ਦੇ ਕਈ ਹੀ ਜਗ੍ਹਾ ਤੇ ਇਹਨਾਂ ਨੇ ਕੀਤਾ ਹੋਇਆ ਹੈ। ਸਾਡੇ ਪਿੰਡ ਦੇ ਵਿੱਚ ਇਹਨਾਂ ਨੇ ਲੈਬ ਟੈਸਟ ਲਾਈ ਹੈ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਲਾਈਫ ਕੇਅਰ ਵਾਲਾ, ਇਹਦਾ ਬਹੁਤ ਹੀ ਜ਼ਿਆਦਾ ਸਾਨੂੰ ਫਾਇਦਾ ਮਿਲੇਗਾ। ਅਸੀਂ ਆਪਣੇ ਪਿੰਡ ਦੇ ਜਿੰਨੇ ਵੀ ਵਾਸੀ ਨੇ, ਨੇੜੇ ਤੇੜੇ ਦੇ ਪਿੰਡਾਂ ਦੇ ਜਿੰਨੇ ਵੀ ਲੋਕ ਨੇ, ਸਭ ਨੂੰ ਅਸੀਂ ਮੈਸੇਜ ਪਹੁੰਚਾ ਦਿੱਤਾ। ਇਹ ਵੀ ਪਹੁੰਚਾਉਂਦੇ ਪਏ ਨੇ life care foundation ਵਾਲੇ ਜਿੰਨੇ ਵੀਰ ਇੱਥੇ ਆਏ ਹੋਏ ਨੇ। ਤੇ ਸਭ ਦੇ ਇੱਥੇ ਬਲੱਡ ਟੈਸਟ ਸੈਂਪਲ ਦਾ ਮੇਨ ਮਕਸਦ ਹੈ, ਬਾਹਰ ਦੀ ਲੈਬਾਂ ਵਾਲੇ ਚੋਖੇ ਪੈਸੇ ਲੈਂਦੇ ਨੇ, ਇਹ ਪੱਚੀ ਪਰਸੈਂਟ ਪੈਸੇ ਲੈ ਕੇ ਹੀ ਆਪਣਾ ਸੈਂਪਲ ਦੇ ਟੈਸਟ ਦੇ ਕੇ ਜਾਂਦੇ ਨੇ, ਜਿਹੜਾ ਇੰਡੀਅਨ ਗੌਰਮੈਂਟ ਤੋਂ ਅਪਰੂਵਡ ਹੈ life care foundation. ਇਹਨਾਂ ਦੇ ਸੈਂਪਲ ਹਰੇਕ ਜਗ੍ਹਾ, ਜਿੰਨੇ ਵੀ ਹਸਪੀਟਲ ਨੇ ਇੰਡੀਆ ਦੇ ਵਿੱਚ, ਸਭ ਜਗ੍ਹਾ ਮੰਨੇ ਜਾਂਦੇ ਨੇ। ਅਸੀਂ life care foundation ਦਾ ਬਹੁਤ ਬਹੁਤ ਦਿਲੋਂ ਤਹਿ ਦਿਲੋਂ ਧੰਨਵਾਦ ਕਰਨੇ ਆ, ਇਹਨਾਂ ਨੇ ਸਾਡੇ ਪਿੰਡ ਦੇ ਵਿੱਚ ਲੈਬ ਬਣਾਈ ਹੈ।
ਅਸੀਂ ਪਿੰਡ ਜਲਮਾਣਾ ਦੇ ਵਿੱਚ life care foundation ਦਾ ਇੱਕ ਸੌ ਪੈਂਹਠਵਾਂ ਸੈਂਟਰ ਖੁੱਲ੍ਹਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਵਤਾਰ ਸਿੰਘ ਬੈਨੀਪਾਲ, life care foundation ਦੇ ਡਾਇਰੈਕਟਰ, ਤੇ ਮੈਨੇਜਰ ਜਤਿੰਦਰਪਾਲ ਸਿੰਘ ਬਾਠ ਦਾ। ਤੇ ਇੱਥੇ ਬਹੁਤ ਸਾਰੀਆਂ ਸਹੂਲਤਾਂ ਮਿਲਦੀਆਂ ਹਨ, ਜਿਸ ਦੇ ਵਿੱਚ ਕਿ ਹਰ ਤੁਸੀਂ ਟੈਸਟ ਪਝੱਤਰ ਪਰਸੈਂਟ ਛੂਟ ਤੇ ਕਰਾ ਸਕਦੇ ਹੋ। ਜਿਹੜਾ ਸੌ ਦਾ ਟੈਸਟ ਹੈ ਉਹ ਪੱਚੀ 'ਚ ਹੋਵੇਗਾ ਤੇ ਜਿਹੜੇ ਹਾਰਟ ਦੇ ਸੀਰੀਅਸ ਪੇਸ਼ੈਂਟ ਨੇ, ਉਹਨਾਂ ਦੇ ਫ੍ਰੀ ਟੈਸਟ ਕੀਤੇ ਜਾਂਦੇ ਹਨ ਜੀ। ਤੇ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਜੀ ਤੇ ਜ਼ਰੂਰ ਇੱਥੇ ਪਹੁੰਚੋ ਤੇ ਇਸ ਚੀਜ਼ ਦਾ ਲਾਭ ਲਓ ਜੀ। ਧੰਨਵਾਦ ਜੀ।